ਸਾਨੂੰ ਗੁਰੂ ਸਾਹਿਬ ਇਹੋ ਸਮਝਾਇਆ ਹੈ, ਚਾਰ ਦਿਨ ਲਈ ਪਰਾਹੁਣਾ ਬੰਦਾ ਆਇਆ ਹੈ, ਅਸੀਂ ਆਪਣਾ ਜੋ ਫਰਜ਼ ਭੁਲਾਇਆ ਹੈ। ਇਸ ਗੱਲ ਉੱਤੇ ਬੈਠ ਕੇ ਵਿਚਾਰ ਕਰੀਏ, ਸਦਾ ਗੱਲ ਉੱਤੇ, ਸਦਾ ਗੱਲ ਉੱਤੇ ਬੈਠ ਕੇ ਵਿਚਾਰ ਕਰੀਏ, ਸਦਾ ਗੱਲ ਉੱਤੇ ਬੈਠ ਕੇ ਵਿਚਾਰ ਕਰੀਏ।
ਇੱਥੇ ਕੋਈ ਨਹੀਂ ਪਤਾ ਓਏ ਘੜੀ ਪਲ ਦਾ, ਕਦੋਂ ਫੁੱਟ ਜਾਏ ਬੁਲਬੁਲਾ ਏ ਜਲ ਦਾ। ਕਿਉਂ ਨੇ ਬਦੀਆਂ ਤੋਂ ਬੰਦਿਆ ਵੇ ਟਲਦਾ, ਜਿਸ ਦਿਨ ਵੇਖੀਂ ਕਰਨਾ ਚੱਲਣਾ ਬੰਦਿਆ, ਤੇਰੇ ਨਾਲ ਨਹੀਂਓ, ਤੇਰੇ ਨਾਲ ਨਹੀਂਓ ਇੱਥੋਂ ਕੁਝ ਜਾਣਾ ਬੰਦਿਆ, ਤੇਰੇ ਨਾਲ ਨਹੀਂਓ ਇੱਥੋਂ ਕੁਝ ਜਾਣਾ ਬੰਦਿਆ।
ਲੋਕਾਂ ਨਾਲ ਜੋ ਤੂੰ ਠੱਗੀਆਂ ਨੇ ਮਾਰੀਆਂ, ਭਾਵੇਂ ਪਾ ਲਈਆਂ ਤੂੰ ਉੱਚੀਆਂ ਉਟਾਰੀਆਂ, ਇੱਕ ਦਿਨ ਤੁਰ ਜਾਣਾ ਛੱਡ ਸਾਰੀਆਂ। ਕੋਈ ਪਤਾ ਨਹੀਂ ਕੱਲ੍ਹ ਖੌਰੇ ਅੱਜ ਮਰੀਏ, ਸਦਾ ਜ਼ਿੰਦਗੀ 'ਚ, ਸਦਾ ਜ਼ਿੰਦਗੀ 'ਚ ਪਰ ਉਪਕਾਰ ਕਰੀਏ, ਸਦਾ ਜ਼ਿੰਦਗੀ 'ਚ ਪਰ ਉਪਕਾਰ ਕਰੀਏ।
ਨਾਮ ਜਪਿਆ ਨਾ ਹੱਥੀਂ ਕੀਤਾ ਦਾਨ ਨਾ, ਚੰਗੇ ਕੰਮਾਂ ਬਿਨਾਂ ਹੁੰਦਾ ਇਨਸਾਨ ਨਾ। ਗੱਲੀਂ ਬਾਤੀਂ ਐਵੇਂ ਬਣੀਦਾ ਮਹਾਨ ਨਾ, ਗੱਲੀਂ ਬਾਤੀਂ ਐਵੇਂ ਬਣੀਦਾ ਮਹਾਨ ਨਾ। ਹਾਲੇ ਸਮਾਂ ਤੇਥੋਂ ਬਣ ਜਾ ਸਿਆਣਾ ਬੰਦਿਆ, ਇੱਥੋਂ ਨਾਲ ਨਹੀਂਓ, ਇੱਥੇ ਨਾਲ ਨਹੀਂਓ ਤੇਰੇ ਕੁਝ ਜਾਣਾ ਬੰਦਿਆ, ਇੱਥੋਂ ਨਾਲ ਨਹੀਂਓ ਤੇਰੇ ਕੁਝ ਜਾਣਾ ਬੰਦਿਆ।
ਧੀਆਂ ਪੁੱਤ ਵੰਡ ਲੈਣੀ ਜਾਇਦਾਦ ਹੈ, ਜਿਹਨੇ ਅੱਗੇ ਤੇਰੀ ਕਰਨੀ ਇਮਦਾਦ ਹੈ, ਕਰੀ ਜਾਵੇ ਜ਼ਿੰਦਗੀ ਨੂੰ ਬਰਬਾਦ ਹੈ। ਸਦਾ ਲੋੜਵੰਦ ਹੱਥ ਉੱਤੇ ਪੈਸਾ ਧਰੀਏ, ਸਦਾ ਜ਼ਿੰਦਗੀ 'ਚ, ਸਦਾ ਜ਼ਿੰਦਗੀ 'ਚ ਪਰ ਉਪਕਾਰ ਕਰੀਏ, ਸਦਾ ਜ਼ਿੰਦਗੀ 'ਚ ਪਰ ਉਪਕਾਰ ਕਰੀਏ।
ਜਿਨ੍ਹਾਂ ਸੋਚ ਵਾਲਾ ਕਰਿਆ ਵਪਾਰ ਹੈ, ਸਦਾ ਪੂਜਦਾ ਉਹਨਾਂ ਨੂੰ ਸੰਸਾਰ ਹੈ। ਸਭ ਮਤਲਬ ਤੀਕ ਪਰਵਾਰ ਹੈ, ਵੇਖੀਂ ਸਾਥ ਤੇਰਾ ਇਹਨਾਂ ਨਹੀਂ ਨਿਭਾਣਾ ਬੰਦਿਆ, ਇੱਥੋਂ ਨਾਲ ਨਹੀਂਓ, ਇੱਥੋਂ ਨਾਲ ਨਹੀਂਓ ਤੇਰੇ ਕੁਝ।
ਜਾਣਾ ਬੰਦਿਆ, ਇੱਥੋਂ ਨਾਲ ਨਹੀਂਓ ਤੇਰੇ ਕੁਝ ਜਾਣਾ ਬੰਦਿਆ।
ਉਹ ਕੁਝ ਮਿੱਠੀ ਬੋਲੀ ਬੋਲਦੇ ਮਨੁੱਖ ਨੇ,
ਹਾਂ,
ਕੁਝ ਮਿੱਠੀ ਬੋਲੀ ਬੋਲਦੇ ਮਨੁੱਖ ਨੇ, ਕਈ ਦਿੰਦੇ ਸਦਾ ਦੁਨੀਆ ਨੂੰ ਦੁੱਖ ਨੇ, ਸਾਨੂੰ ਦੁਖੀ ਕੀਤਾ ਮਨ ਵਾਲੀ ਭੁੱਖ ਨੇ। ਜਿਹੜਾ ਦਿੰਦਾ ਸਦਾ ਰੱਬ ਨੂੰ ਪਿਆਰ ਕਰੀਏ, ਸਦਾ ਜ਼ਿੰਦਗੀ 'ਚ, ਸਦਾ ਜ਼ਿੰਦਗੀ 'ਚ ਪਰ ਉਪਕਾਰ ਕਰੀਏ, ਸਦਾ ਜ਼ਿੰਦਗੀ 'ਚ ਪਰ ਉਪਕਾਰ ਕਰੀਏ।
ਕਾਰੂ ਜੈਸੇ ਕਾਰੂ ਜੈਸੇ ਮਾਇਆ ਜੋੜ ਗੰਜ ਤਰ ਗਏ, ਰੌਣ ਜੈਸੇ ਸੋਨਾ ਇਕੱਠਾ ਕਰ ਮਰ ਗਏ, ਕਈ ਸਿਕੰਦਰ ਜੇ ਕੂਚੇ ਇੱਥੋਂ ਕਰ ਗਏ। ਇੱਥੇ ਪੱਕਾ ਕੋਈ ਨਹੀਂ ਕਿਸੇ ਦਾ ਟਿਕਾਣਾ ਬੰਦਿਆ, ਇੱਥੋਂ ਨਾਲ ਨਹੀਂਓ, ਇੱਥੋਂ ਨਾਲ ਨਹੀਂਓ ਤੇਰੇ ਕੁਝ ਜਾਣਾ ਬੰਦਿਆ, ਇੱਥੋਂ ਨਾਲ ਨਹੀਂਓ ਤੇਰੇ ਕੁਝ ਜਾਣਾ ਬੰਦਿਆ।
ਕਦੇ ਜ਼ਿੰਦਗੀ 'ਚ ਭਲਾ ਕੋਈ ਕਮਾਇਆ ਨਾ, ਕਦੇ ਕਿਸੇ ਨੇ ਗਰੀਬ ਕੰਮ ਆਇਆ ਨਾ, ਕਦੇ ਜ਼ਿੰਦਗੀ 'ਚ ਭਲਾ ਕੋਈ ਕਮਾਇਆ ਨਾ, ਕਦੇ ਕਿਸੇ ਵੀ ਗਰੀਬ ਕੰਮ ਆਇਆ ਨਾ, ਲੋੜਵੰਦਾਂ ਤਾਈਂ ਭੋਜਨ ਛਕਾਇਆ ਨਾ। ਇਹ ਤਾਂ ਗੱਲ ਦਲਵੀਰ ਸਿੰਘ ਕਹਿੰਦਾ ਖਰੀ ਏ, ਸਦਾ ਜ਼ਿੰਦਗੀ 'ਚ, ਸਦਾ ਜ਼ਿੰਦਗੀ 'ਚ ਪਰ ਉਪਕਾਰ ਕਰੀਏ, ਸਦਾ ਜ਼ਿੰਦਗੀ 'ਚ ਪਰ ਉਪਕਾਰ ਕਰੀਏ।
ਸਾਡੇ ਗੁਰੂ ਜੀ ਸਿਖਾਈ ਸਾਨੂੰ ਸਿੱਖਿਆ, ਤੈਨੂੰ ਮਿਲੂ ਤੇਰੇ ਕਰਮਾਂ ਦਾ ਲਿਖਿਆ, ਰੱਬ ਲੈਂਦਾ ਰੇ ਕਦੀ ਪਰਖਿਆ, ਬਾਕੀ ਛੱਡ ਲੁੱਟ ਦੁਨੀਆ ਨੂੰ ਖਾਣਾ ਬੰਦਿਆ, ਇੱਥੋਂ ਨਾਲ ਨਹੀਂਓ, ਇੱਥੋਂ ਨਾਲ ਨਹੀਂਓ ਤੇਰੇ ਕੁਝ ਜਾਣਾ ਬੰਦਿਆ, ਇੱਥੋਂ ਨਾਲ ਨਹੀਂਓ ਤੇਰੇ ਕੁਝ ਜਾਣਾ ਬੰਦਿਆ, ਇੱਥੋਂ ਨਾਲ ਨਹੀਂਓ ਤੇਰੇ ਕੁਝ ਜਾਣਾ ਬੰਦਿਆ।